ਉਹ ਕੋਈ ਨਾ ਬਾਪੂ, 90 ਹੋਇਆ ਕਿ ਲੱਖ ਹੋਇਆ, ਜਦੋਂ ਸਾਰੇ ਪਿੰਡ ਦੇ ਸਾਹਮਣੇ ਜ਼ਬਾਨ ਕਰ ਹੀ ਲਈ ਇੱਕ ਵਾਰ।
ਮੈਨੂੰ ਪਤਾ ਉਹਨਾਂ ਦੇ ਸੁਭਾਅ ਦਾ, ਉਹ ਤਾਂ ਆਨੇ ਬਹਾਨੇ ਲੜਾਈਆਂ ਭਾਲਦੇ ਨੇ। ਮੈਨੂੰ ਤਾਂ ਐਂ ਲੱਗਦਾ ਕਿਤੇ ਗਲਤ ਕੰਮ ਤਾਂ ਨੀ ਤੁਸੀਂ ਕਰ ਲਿਆ।
ਉਹ ਪਹਿਲਾਂ ਤਾਂ ਜਿਹੜੀ ਤੁਹਾਡੀ ਬੁੜੇ ਵਾਲੀ ਜ਼ਮੀਨ ਸੀ, ਅਗਲੇ ਉਹ ਦੱਬ ਗਏ। ਹੁਣ ਜਿਹੜੀ ਠੇਕੇ ਤੇ ਵਾਹੁੰਦੇ ਸੀ 10-15 ਸਾਲਾਂ ਤੋਂ, ਉਹ ਵੀ ਲੈ ਗਏ ਅਗਲੇ। ਤੁਹਾਡੇ 'ਚ ਇੰਨਾ ਦਮ ਨਹੀਂ ਹੈਗਾ ਵੀ ਤੁਸੀਂ ਛਡਾ ਲਵੋ। ਮੇਰੇ ਤੇ ਰੋਬ ਮਾਰਨ ਜੋਗੇ ਹੀ ਹੋ ਦੋਨੇ ਜਣੇ।
ਉਹ ਸੁਣਦੀ ਆ, ਰੋਟੀ ਲਿਆ ਦੇ ਇੱਕ ਹੋਰ।
ਲਿਆਉਣੀ ਆ। ਆ ਲੈ ਫੜ, ਡੱਫ ਲਾ। ਸਾਰਾ ਦਿਨ ਰੋਟੀ ਖਾਣ ਤੇ ਹੀ ਰਹਿਣਾ। ਰੋਟੀ ਖਾ ਲਈ, ਨਹਾ ਲਿਆ, ਧੋ ਲਿਆ, ਆ ਲਾ ਲਿਆ ਬੋਦੀਆਂ ਨੂੰ ਤੇਲ, ਇੱਥੇ ਬੈਠਾ ਰਹਿਣਾ। ਇੱਕ ਉਹ ਉਹਨੂੰ ਨਹੀਂ ਹੈਗਾ ਵੀ ਕੋਈ ਕੰਮ ਧੰਦਾ ਕਰ ਲਵਾਂ। ਸ਼ਰਮ ਕਰ ਲਓ ਮਾੜੀ ਮੋਟੀ।
ਭਾਬੀ, ਕਿਉਂ ਬੋਲਦੀ ਹੁੰਨੀ ਆ ਤੂੰ ਸਾਰਾ ਦਿਨ? ਰੋਟੀ ਤਾਂ ਖਾਣ ਦੇ ਦਿਆ ਕਰ ਬਾਈ।
ਬੇ ਬੋਲਾਂ ਨਾ ਤਾਂ ਹੋਰ ਕੀ ਕਰਾਂ? ਉਹ ਪਹਿਲਾਂ ਤਾਂ ਜਿਹੜੀ ਤੁਹਾਡੀ ਬੁੜੇ ਵਾਲੀ ਜ਼ਮੀਨ ਸੀ, ਅਗਲੇ ਉਹ ਦੱਬ ਗਏ। ਹੁਣ ਜਿਹੜੀ ਠੇਕੇ ਤੇ ਵਾਹੁੰਦੇ ਸੀ 10-15 ਸਾਲਾਂ ਤੋਂ, ਉਹ ਵੀ ਲੈ ਗਏ ਅਗਲੇ। ਤੁਹਾਡੇ 'ਚ ਇੰਨਾ ਦਮ ਨਹੀਂ ਹੈਗਾ ਵੀ ਤੁਸੀਂ ਛਡਾ ਲਵੋ। ਮੇਰੇ ਤੇ ਰੋਬ ਮਾਰਨ ਜੋਗੇ ਹੀ ਹੋ ਦੋਨੇ ਜਣੇ।
ਜੇ ਆਹ ਗੱਲ ਆ ਨਾ, ਰੋਟੀ ਮੈਂ ਖਾਂਦਾ ਹੀ ਨਹੀਂ। ਅੱਜ ਸਾਰਾ ਸਿਆਪਾ ਨਿਬੇੜ ਕੇ ਆ ਮੇਰੇ ਸਾਲੇ ਨੂੰ। ਤਪਾ ਮਾਰੂ ਨਾ।
ਉਹ ਬਸ ਬਸ, ਤੁਸੀਂ ਤਾਂ ਕਹਿਣ ਜੋਗੇ ਹੀ ਹੋ। ਆ ਪਾ ਲੈ ਚੱਪਲਾਂ।
ਕਹਿਣ ਜੋਗਾ ਹੀ ਨਹੀਂ, ਦਿਮਾਗ ਖਰਾਬ ਕਰਕੇ ਰੱਖਤਾ ਮੇਰੇ ਸਾਲੇ ਨੇ।
ਉਹ ਭਾਬੀ, ਕੋਈ ਟਾਈਮ ਵੀ ਦੇਖ ਲਿਆ ਕਰ ਵੀ ਕੀ ਟਾਈਮ ਹੈ, ਰੋਟੀ ਖਾਣ ਦੇ ਦਿਆ ਕਰ।
ਨਾ ਟਾਈਮ ਨੂੰ ਕੀ ਹੋ ਗਿਆ? ਰੋਟੀ ਖਾਣ ਨੂੰ ਦੱਸ ਮੈਂ ਕੀ ਉਹਦੇ ਮੂੰਹ ਚੋਂ ਬੁਰਕੀਆਂ ਕੱਢ ਲਈਆਂ?
ਓਏ ਉਹ ਦੇਖ ਲਾ, ਉਹ ਟੱਪ ਗਿਆ।
ਉਹ ਕੁਛ ਨਹੀਂ ਕਰਨ ਜੋਗਾ ਹੈਗਾ ਉਹ, ਨਾ ਤੂੰ ਕੁਛ ਕਰਨ ਜੋਗਾ।
ਉਹ ਕਾਹਨੂੰ ਕਰਨ ਜੋਗਾ, ਦੇਖ ਤਾਂ ਲੈ ਗੁੱਸੇ 'ਚ ਆ, ਕੀ ਪਤਾ ਕੀ ਕਰੂਗਾ ਉਹ।
ਮੈਨੂੰ ਪਤਾ ਹੈ ਨਾ, ਮੂਤ ਦੀ ਝੱਗ ਵਾਂਗੂ ਬਹਿ ਜਾਣਾ ਉੱਥੇ ਜਾ ਕੇ।
ਉਹ ਚੱਲ ਚੰਗਾ ਭਾਬੀ, ਕਿਸੇ ਟਾਈਮ ਚੁੱਪ ਕਰ ਜਾ ਕਰ, ਮੈਨੂੰ ਜਾਣ ਦੇ ਉਹਦੇ ਮਗਰ।
ਚੁੱਪ ਕਰ ਜਾ ਕਰ, ਮੇਰੇ ਤੇ ਨਾ ਰੋਬ ਮਾਰਿਆ ਕਰੋ। ਜੇ ਮੈਂ ਕੁਛ ਕਹਿਣੀ ਆ ਫਿਰ ਬੁਰੀ ਲੱਗਦੀ ਆ, ਸੱਚੀਆਂ ਤਾਂ ਕੌੜੀਆਂ ਹੀ ਲੱਗਦੀਆਂ ਹੁੰਦੀਆਂ ਨੇ।
ਸਾਲਿਆਂ ਨੇ ਲਹੂ ਪੀ ਫਿਰ ਸਮਝ ਉਸ ਅਰੇ ਮੇਰੇ
ਉਹ ਬਾਈ ਖੜ ਜਾ ਯਾਰ, ਕਿੱਧਰ ਜਾਨਾ ਤੂੰ?
ਉਹ ਅਨਮੋਲ, ਅੱਜ ਰੋਕਣਾ, ਬੜਾ ਗੁੱਸਾ ਚੜਿਆ ਹੋਇਆ ਮੈਨੂੰ।
ਉਹ ਬਾਈ ਮੇਰੀ ਗੱਲ ਤਾਂ ਸੁਣ ਲੈ, ਮੈਨੂੰ ਪਤਾ ਤੈਨੂੰ ਗੁੱਸਾ ਚੜਿਆ, ਪਰ ਸਹੀ ਸਮਾਂ ਨਹੀਂ ਹੈਗਾ ਹਜੇ।
ਉਹ ਤੇਰੀ ਭਰਜਾਈ ਮੈਨੂੰ ਰੋਟੀ ਕੀ ਖਾਣ ਦਿੰਦੀ ਐ?
ਆ ਮੈਨੂੰ ਫੜਾ। ਉਹ ਮੈਂ ਕਹਿ ਕੇ ਆਇਆ ਭਾਬੀ ਨੂੰ ਵੀ ਕਿਉਂ ਐਵੇਂ ਰੋਟੀ ਖਾਂਦੇ ਟੋਕਦੀ ਹੁੰਨੀ ਆ ਤੂੰ, ਜਿਹੜਾ ਕੁਝ ਕਰਨਾ ਆਪਾਂ ਹੀ ਕਰਨਾ।
ਉਹ ਕਰਨਾ, ਅੱਜ ਕਰਕੇ ਆਉਣੇ ਆ।
ਉਹ ਨਹੀਂ ਬਾਈ, ਹਜੇ ਸਹੀ ਸਮਾਂ ਨਹੀਂ, ਆਪਾਂ ਕਰਨਾ। ਮੈਂ ਵੀ ਤੇਰੇ ਨਾਲ ਆ, ਤੇਰੇ ਨਾਲ ਹੀ ਚੱਲੂਗਾ ਮੈਂ।
ਅਨਮੋਲ, ਤੇਰੀ ਭਰਜਾਈ ਦੀਆਂ ਨਾ ਗੱਲਾਂ ਮੇਰੇ ਨਾ ਸੂਲਾਂ ਵਾਂਗੂ ਚੁੱਭਦੀਆਂ। ਮੈਨੂੰ ਪੁੱਛ ਕੇ ਦੇਖ ਮੇਰੇ ਦਿਲ ਤੇ ਕੀ ਬੀਤੀ ਜਾਂਦੀ ਐ।
ਉਹ ਗੁੱਸਾ ਤਾਂ ਬਾਈ ਮੈਨੂੰ ਵੀ ਬਥੇਰਾ ਹੈ, ਪਰ ਹੁਣ ਕੀ ਕਰੀਏ, ਆਪਾਂ ਨਹੀਂ ਕੁਝ ਕਰ ਸਕਦੇ ਹਜੇ।
ਲੈ, ਕੁਛ ਕਿਉਂ ਨਹੀਂ ਕਰ ਸਕਦੇ? ਆ ਚੱਲਦੇ ਆ, ਮੇਰੇ ਸਾਲਿਆਂ ਨੂੰ ਵੱਢ ਕੇ ਆਉਣੇ ਆ।
ਉਹ ਚੱਲਾਂਗੇ ਬਾਈ, ਤੇਰੇ ਨਾਲ ਚੱਲੂਗਾ, ਵੱਢਾਂਗੇ ਆਪਾਂ ਉਹਨਾਂ ਨੂੰ ਇੱਕ ਦਿਨ, ਪਰ ਹਜੇ ਥੋੜੇ ਦਿਨ ਰੁਕ ਜਾ ਤੂੰ।
ਹੋਰ ਕਿੰਨੇ ਦਿਨ ਡੀਕਣਾ ਪਊਗਾ ਮੈਨੂੰ?
5-4 ਦਿਨ ਖੜ ਜਾ ਬਾਈ, ਤੇਰੇ ਨਾਲ ਚੱਲੂਗਾ। ਭਾਬੀ ਨੂੰ ਮੈਂ ਸਮਝਾਤਾ, ਨਹੀਂ ਬੋਲਦੀ ਹੁਣ ਕੁਛ ਉਹ। ਚੱਲ ਆ ਬਾਈ, ਸਮਝਾਤਾ ਭਾਬੀ ਨੂੰ, ਰੋਟੀ ਖਾ ਤੂੰ, ਆ ਜਾ ਮੇਰੇ ਨਾਲ।
ਵੇ ਪੁੱਤ, ਕਿਉਂ ਲੜਾਈ ਮੁੱਲ ਪਾ ਦੇ? ਉਹ ਵੀ ਤਾਂ ਆਪਦੇ ਹੀ ਨੇ, ਕਿਉਂ ਐਂ ਕਰਦੇ ਹੁੰਨੇ ਹੋ?
ਉਹ ਬੁੜੀਏ, ਚੁੱਪ ਕਰ ਜਾ। ਆ ਤੇਰੇ ਕਰਕੇ ਨਾ ਇੱਥੇ ਆਏ ਹੋਏ ਆ। ਜੇ ਤੁਸੀਂ ਉਦੋਂ ਆਪਦਾ ਹਿੱਸਾ ਲੈਤਾ ਹੁੰਦਾ ਨਾ, ਆਹ ਦਿਨ ਨਾ ਦੇਖਣਾ ਪੈਂਦਾ। ਨਾ ਤਾਂ ਤੁਸੀਂ ਹਿੱਸਾ ਛੱਡਿਆ, ਉਹ ਵੀ ਤੁਹਾਡੇ ਕਰਕੇ। ਮੇਰਾ ਜੀ ਕਰਦਾ ਤੇਰਾ ਗਲ ਘੋਟਦਾ ਮੈਂ।
ਵੇ ਘੋਟ ਦੇ।
ਉਹ ਕਾਹਨੂੰ ਬਾਈ ਯਾਰ।
ਹਿੱਕ ਤੇ ਧਰ ਕੇ ਲੈਣੀ ਆ ਜ਼ਮੀਨ ਨਾਲੇ ਦੌਲਤ, ਮੈਨੂੰ ਐਂ ਤਾਂ ਦੱਸ ਦਿਓ।
ਉਹ ਬੇਬੇ, ਪਹਿਲਾਂ ਭਾਬੀ ਬੋਲੀ ਜਾਂਦੀ ਸੀ, ਹੁਣ ਤੂੰ ਲੱਗ ਗਈ ਆ ਕੇ ਬੋਲਣ। ਉਹ ਇੱਕ ਜਾਣਾ ਤਾਂ ਚੁੱਪ ਕਰ ਜਾਇਆ ਕਰੋ।
ਉਹ ਜੇ ਹਿੱਕ ਤੇ ਨਹੀਂ ਲੈ ਕੇ ਜਾਣੀ, ਫਿਰ ਕਹਿ ਉਹਨਾਂ ਨੂੰ ਸਮਝਾਵੇ ਹੈ। ਇੱਥੇ ਠੇਕੇ ਤੇ ਕਰਦੇ ਸੀ ਤੇ ਠੇਕਾ ਉਹ ਖੋਲੇ ਸਾਡੇ।
ਹਾਂ, ਉਹ ਵੀ ਖੋ ਕੇ ਲੈ ਗਏ ਉਹ ਤਾਂ।
ਕੋਈ ਨੀ, ਮੈਂ ਕਰ ਲੂੰਗੀ ਗੱਲ, ਸਮਝਾ ਦੂੰਗੀ, ਇੰਨਾ ਨਾ ਭੜਕਿਆ ਕਰੋ ਪੁੱਤ।
ਓਏ ਸਮਝਾਉਣ ਨਾਲ ਨਹੀਂ ਕੁਛ ਹੁੰਦਾ, ਜਾ ਤੂੰ ਵਗ ਜਾ ਇੱਥੋਂ, ਅਸੀਂ ਆਪੇ ਦੇਖ ਲਾਂਗੇ ਕੀ ਕਰਨਾ ਤੇ ਕੀ ਨਹੀਂ ਕਰਨਾ।
ਪੁੱਤ, ਮੈਂ ਡਰਦੀ ਹਾਂ, ਗੱਲ ਨਾ ਵਧਾਈ।
ਉਹ ਤੂੰ ਤਾਂ ਡਰੀ ਜਾਏਂਗੀ, ਸਾਰੀ ਉਮਰ ਡਰਦੇ ਰਹੇ ਹੋ ਤੁਸੀਂ ਤਾਂ। ਜਾ ਵਗ ਜਾ ਅੰਦਰ।
ਆ ਤੁਹਾਡੇ ਡਰ ਕਰਕੇ ਨਾ ਅੱਜ ਆਹ ਦਿਨ ਦੇਖਣਾ ਪੈਂਦਾ।
ਉਹ ਚੱਲ ਛੱਡ ਯਾਰ, ਆ ਜਾ ਰੋਟੀ ਖਾਈਏ ਬਾਈ।
ਆਪ ਤੇ ਮਰ ਗਿਆ ਬੁੜਾ ਆ ਸਾਡਾ।
ਲੈ ਇੱਥੇ ਹੀ ਧਰ ਲੈ। ਕਹਿੰਦਾ ਸੀ ਆਉਂਗਾ, ਆਇਆ ਨਹੀਂਗਾ। ਹੁਣ ਇੱਥੇ ਹੀ ਬਹਿ ਜਾਂਦੇ 2 ਮਿੰਟ। ਲੈ ਆ ਗਿਆ ਪੁੱਤ?
ਆ ਗਿਆ ਬਾਪੂ।
ਤੇ ਲਿਆਇਆ ਪੈਸੇ?
ਫੜ ਲਿਆਂਦੇ।
ਕਿੰਨੇ ਕਾ?
ਕਿਸ਼ਤ ਤਾਂ ਫਿਰ ਹੁਣ ਸਾਰੀ ਦੇਣੀ ਸੀ ਜਿਹੜੀ ਜ਼ਬਾਨ ਕਰੀ ਆ ਉਹਨਾਂ ਨਾਲ।
ਅੱਛਾ, ਸਾਰੀ ਲਿਆਇਆ ਫਿਰ ਹੈਂ?
ਹਾਂ, ਸਾਰੀ ਹੀ ਲਿਆਉਣੀ ਸੀ ਫਿਰ ਹੁਣ। ਉੱਥੇ ਹੁਣ ਕਹਿ ਕੇ ਤਾਂ ਹਟੇ ਆਪਾਂ ਵੀ ਕਿ ਇੱਕੋ ਕਿਸ਼ਤ 'ਚ ਹੀ ਨਿਬੇੜਾਂਗੇ, ਦੋ ਕਿਸ਼ਤਾਂ ਨਹੀਂ ਕਰਦੇ ਹੁਣ।
ਉਹ ਤਾਂ ਤੇਰੀ ਗੱਲ ਠੀਕ ਹੈ। ਚੱਲ ਮੈਨੂੰ ਐਂ ਲੱਗਦਾ ਕਿਤੇ ਆਪਾਂ ਪੰਗਾ ਗਲਤ ਤਾਂ ਨਹੀਂ ਲੈ ਲਿਆ।
ਉਹ ਕੋਈ ਗੱਲ ਨਹੀਂ ਬਾਪੂ, ਹੁਣ ਜਦੋਂ ਇੱਕ ਵਾਰੀ ਆਪਾਂ ਜ਼ਬਾਨ ਕਰ ਹੀ ਲਈ, ਫਿਰ ਪੰਗਾ ਗਲਤ ਹੈ ਕਿ ਸਹੀ ਹੈ।
ਉਹ ਜ਼ਬਾਨ ਤਾਂ ਕਰ ਲਈ, ਤੈਨੂੰ ਪਤਾ 90,000 ਰੁਪਏ ਬਹੁਤ ਹੋ ਜਾਂਦਾ ਠੇਕੇ ਦਾ।
ਉਹ ਕੋਈ ਨਾ ਬਾਪੂ, 90 ਹੋਇਆ ਕਿ ਲੱਖ ਹੋਇਆ, ਜਦੋਂ ਸਾਰੇ ਪਿੰਡ ਦੇ ਸਾਹਮਣੇ ਜ਼ਬਾਨ ਕਰ ਹੀ ਲਈ ਇੱਕ ਵਾਰੀ।
ਉਹ ਤਾਂ ਤੈਨੂੰ ਪਤਾ ਹੀ ਹੈ ਪੁੱਤ, ਅੱਜ ਕੱਲ੍ਹ ਕਹਿੰਦੇ ਹੁੰਦੇ ਮੁੱਲ ਤਾਂ ਜ਼ਮਾਨ ਦੇ ਹੀ ਆ।
ਉਹ ਬਾਕੀ ਸਿਰੇ ਬਾਪੂ, ਆਪਣੀ ਜ਼ਮੀਨ ਨੂੰ ਮੋਟਰਾਂ ਦੇ ਲਾ ਲਾ ਪਾਣੀ ਆਪਾਂ ਜਮਾ ਨਾਸ ਮਾਰਤੀ ਸੀ ਵਾਹਣ ਦੀ। ਹੁਣ ਤੂੰ ਇਹ ਵੀ ਤਾਂ ਸੋਚ, ਦੇਸੀ ਘਿਓ ਵਰਗਾ ਪਾਣੀ ਲੱਗਿਆ ਕਰੂ ਆਪਣੇ ਵਾਹਣ ਨੂੰ।
ਆਹ ਗੱਲ ਤਾਂ ਹੈਗੀ ਆ।
ਹੂੰ।
ਤੇ ਨਾਲੇ ਹੁਣ ਕੱਸੀ ਦਾ ਵਾਧੂ ਆ ਜਾ ਕਰੂਗਾ।
ਸਹੀ ਗੱਲ ਹੈਗੀ।
ਠੀਕ ਹੈ ਨਾ? ਤੇ ਨਾਲੇ ਉਹ ਮੋਟਰਾਂ ਦੇ ਪਾਣੀ ਵਧੀਆ, ਤੈਨੂੰ ਪਤਾ।
ਤਾਂ ਹੀ ਤਾਂ ਕਹਿਣਾ, ਜਿੱਥੇ ਪਹਿਲਾਂ ਲੱਖ ਦੀ ਫਸਲ ਨਿਕਲਦੀ ਸੀ, ਫਸਲ ਵੀ 1.5 ਲੱਖ ਨੂੰ ਹੱਥ ਮਾਰਿਆ ਕਰੂਗੀ।
ਹਾਂ ਤਾਂ ਤੇਰੀ ਗੱਲ ਠੀਕ ਆ। ਚਲ ਬਾਕੀ ਸਿਰੇ ਕਹਿੰਦੇ ਹੁੰਦੇ ਆ ਪਰਮਾਤਮਾ ਦੇ ਛੱਡ ਦਿੰਦੇ ਆ, ਆਪਾਂ ਤਾਂ ਆਪਦੇ ਨੇ ਚੰਗਾ ਕੀਤਾ ਹੈਗਾ।
ਸਹੀ ਗੱਲ ਹੈ। ਹੁਣ ਦੱਸ, ਮੇਰੇ ਨਾਲ ਹੀ ਚੱਲਣਾ ਘਰ ਨੂੰ ਕਿ ਜੇ ਰੁੱਕ ਕੇ ਆਏਗਾ?
ਨਾ, ਨਾਲ ਹੀ ਚੱਲ ਵੜਦਾ ਫਿਰ ਇਹਦੇ ਮੈਂ ਕਿੱਧਰ ਮੈਂ ਤੁਰਿਆ ਆਉਂਗਾ।
ਆ ਜਾ ਫਿਰ, ਮੇਰੇ ਨਾਲ ਹੀ ਚੱਲ।
ਲਹੂ ਪੀ ਰੱਖਿਆ ਮੇਰੇ ਸਾਲਿਆਂ ਨੇ। ਪਿਓ ਪੁੱਤ ਦਾ ਕੰਡਾ ਮੈਂ ਕੱਢੂੰਗਾ, ਹਟਦਾ ਨਹੀਂ।
ਉਹ ਕਿਉਂ ਘਬਰਾਉਣਾ ਬਾਈ ਤੂੰ? ਮੈਂ ਤੇਰੇ ਨਾਲ ਆ। ਹਜੇ 2 ਮਹੀਨੇ ਪਏ ਆ ਫਸਲ ਪੱਕਣ ਚ, ਕਿਉਂ ਐਵੇਂ ਪਹਿਲਾਂ ਹੀ ਘਬਰਾਉਣਾ?
ਉਹ ਬਾਈ, ਤੈਨੂੰ ਨਹੀਂ ਪਤਾ ਮੇਰਾ ਕਿੰਨਾ ਖੂਨ ਖੌਲਦਾ ਹੈ। ਮੇਰੇ ਸਾਲੇ, ਤੇਰੀ ਭਰਜਾਈ ਦਾ ਤੈਨੂੰ ਪਤਾ ਤਾਂ ਹੈਗਾ, ਰੋਟੀ ਕੀ ਖਾਣ ਦਿੰਦੀ ਹੈ? ਮਿਹਣੇ ਤੇ ਮਿਹਣਾ, ਮਿਹਣੇ ਤੇ ਮਿਹਣਾ।
ਉਹ ਕੋਈ ਨਾ ਯਾਰ ਬਾਈ, ਖੂਨ ਤਾਂ ਹੁਣ ਮੇਰਾ ਵੀ ਖੌਲਦਾ। ਕੋਈ ਨਾ, ਜ਼ਮੀਨ ਠੇਕੇ ਤੇ ਲਈ ਆ, ਆਪਾਂ ਛੱਡੀ ਤਾਂ ਨਹੀਂ। ਟੈਨਸ਼ਨ ਨਾ ਲੈ, ਕੰਡਾ ਤਾਂ ਉਹਨਾਂ ਦਾ ਕੱਢ ਕੇ ਹਟਾਂਗੇ ਫਿਰ।
ਹਾਂ ਅੱਛਾ, ਆਹ ਤੇਰੀ ਗੱਲ ਸਹੀ ਆ। ਇਹ 2 ਮਹੀਨੇ ਪਏ ਆ, ਜੇ ਪੈਰ ਰੱਖ ਲਿਆ ਨਾ ਜ਼ਮੀਨ 'ਚ, ਮੇਰੇ ਸਾਲੇ ਦਾ ਪੈਰ ਕੀ ਵੱਢੂੰਗਾ ਤੇ ਨਾਲੇ ਉੱਥੋਂ ਵੱਢੂੰਗਾ ਜਿੱਥੋਂ ਮੂੰਹ ਵੀ ਨਾ ਦਿਖਾ ਸਕੇ ਕਿਸੇ ਨੂੰ।
ਉਹ ਕੋਈ ਨਾ ਯਾਰ, ਤੂੰ ਇੰਨਾ ਨਾ ਘਬਰਿਆ ਕਰ, ਮੈਂ ਵੀ ਤੇਰੇ ਨਾਲ ਆਣਾ।
ਉਹ ਘਾਬਰਨਾ ਪੈਂਦਾ ਜਦੋਂ ਤੇਰੀ ਭਾਬੀ ਨਾ ਜ਼ਖਮਾਂ ਦੇ ਨੂਨ ਪਾਉਂਦੀ ਐ।
ਉਹ ਭਾਬੀ ਦਾ ਵੀ ਸਰਿਆ ਪਿਆ, ਐਵੇਂ ਲੱਗ ਜਾਂਦੀ ਆ ਬੋਲਣ। ਹਜੇ 2 ਮਹੀਨੇ ਪਏ ਆ, 2 ਮਹੀਨਿਆਂ 'ਚ ਤਾਂ ਕੀ ਤੋਂ ਕੀ ਕਰ ਦਾਂਗੇ ਆਪਾਂ।
ਤੇਰੀ ਭਾਬੀ ਸਹੀ ਕਹਿੰਦੀ ਐ, ਤੇ ਨਾਲੇ ਗੱਲ ਪਤਾ ਨਾਲੇ ਮੇਰੇ ਸਾਲਿਆਂ ਨੂੰ ਵੀ ਜ਼ਮੀਨ ਅਸੀਂ ਲੈਨੇ ਆ, ਜਾਣ ਕੇ ਬੋਲੀ ਵੱਧ ਲਾਈ ਐ ਮੇਰੇ ਸਾਲਿਆਂ ਨੇ।
ਓਏ ਹਾਂ ਬਾਈ, ਉਹ ਤਾਂ ਮੈਨੂੰ ਵੀ ਪਤਾ ਵੀ ਸਾਲਿਆਂ ਨੇ ਬੋਲੀ ਜਾਣ ਕੇ ਵੱਧ ਲਾਈ ਆ। ਫਿਰ ਹੁਣ ਆਪਾਂ ਕੀ ਕਰ ਸਕਦੇ ਆ? ਆਪਾਂ ਤਾਂ ਡੱਕਰੇ ਹੀ ਕਰ ਸਕਦੇ ਹਾਂ ਉਹਨਾਂ ਦੇ, ਜੇ ਕਰਾਉਣੇ ਆ ਤਾਂ ਕਰ ਦਿੰਨੇ ਆ।
ਡੱਕਰੇ ਤਾਂ ਕਰੂੰਗਾ ਮੈਂ, ਪਰ ਮੇਰੇ ਕੋਲ ਇੱਕ ਦਿਮਾਗ 'ਚ ਸਕੀਮ ਆ ਗਈ ਐ।
ਸਕੀਮ? ਉਹ ਕਿਹੜੀ ਸਕੀਮ ਬਾਈ?
ਹਾਂ।
ਲੈ ਮੈਨੂੰ ਵੀ ਦੱਸ ਫਿਰ।
ਤੈਨੂੰ ਨਹੀਂ ਦੱਸਦਾ, ਟਾਈਮ ਆਏ ਤੇ ਦੱਸੂਗਾ।
ਉਹ ਭਰਾਵਾ, ਮੈਨੂੰ ਵੀ ਦੱਸ ਦੇ, ਮੈਂ ਵੀ ਤੇਰੇ ਨਾਲ ਆ, ਮੈਂ ਵੀ ਕੁਛ ਲੱਗਦਾ ਤੇਰਾ।
ਨਹੀਂ, ਤੂੰ ਦੱਸ ਦੇ ਕਿਸੇ ਨੂੰ। ਮੈਨੂੰ ਪਤਾ
ਉਹ ਹੱਦ ਹੋਈ ਪਈ ਆ ਯਾਰ ਬਾਈ ਤੇਰੀ, ਮੈਂ ਕਿਹਨੂੰ ਦੱਸਣੀ ਆ ਸਕੀਮ?
ਉਹ ਤੇਰੇ ਢਿੱਡ 'ਚ ਗੱਲ ਪਚਦੀ ਨਹੀਂ, ਮੈਨੂੰ ਪਤਾ।
ਫਿਰ ਤੂੰ ਇਕੱਲੇ ਹੀ ਵਗ ਜੀ।
ਉਹ ਨਹੀਂ, ਤੈਨੂੰ ਵੀ ਨਾਲ ਲੈ ਕੇ ਜਾਊਂਗਾ। ਡਰਦਾ ਕਿ
ਗੱਲ ਦੱਸਦਾ ਨਹੀਂ ਤੇ ਆਖੀ ਜਾਂਦਾ ਨਾਲ ਲੈ ਕੇ ਜਾਊਂਗਾ। ਉਹ ਮੰਡੀਰ ਵੀ ਸੱਦ ਲਾਂਗੇ ਫਿਰ ਤਾਂ।
ਉਹ ਨਹੀਂ, ਲੋੜ ਹੀ ਨਹੀਂ, ਕੰਮ ਹੀ ਮੈਂ ਇਹੋ ਜਿਹਾ ਕਰਨਾ।
ਚੱਲ ਚੰਗਾ ਯਾਰ, ਨਾ ਦੱਸ, ਮਰਜ਼ੀ ਹੈ ਤੇਰੀ, ਮੈਂ ਤਾਂ ਤੇਰੇ ਨਾਲ ਜਾਣ ਵਾਲਾ, ਤੁਰ ਪੂਆਂ ਤੇਰੇ ਨਾਲ ਭਰਾਵਾ।
ਉਹ ਗੱਲ ਆਏ ਆ, ਤੂੰ ਦਾਰੂ ਪੀ ਕੇ ਨਾ ਸਾਰੇ ਪਲਾਨ ਦੱਸ ਦਿੰਦਾ। ਪਹਿਲਾਂ ਤੇਰੇ ਕਰਕੇ ਸਾਰਾ ਪਲਾਨ ਖਰਾਬ ਹੋਇਆ ਮੇਰਾ।
ਉਹ ਚੱਲ ਚੰਗਾ ਯਾਰ ਬਾਈ, ਨਾ ਦੱਸ, ਜਦੋਂ ਲੋੜ ਹੋਈ ਮੈਨੂੰ ਦੱਸ ਦੀ ਤੇ ਮੈਂ ਆ ਜਾਊਂਗਾ।
ਉਹ ਮਾੜਾ ਜਿਹਾ ਖੇਤਾਂ ਕੰਨੀ ਜਾਨਾ ਮੈਂ, ਮੇਰਾ ਗੁੱਸਾ ਠੰਡਾ ਹੋ ਜੇ ਮਾੜਾ ਜਿਹਾ।
ਮੈਂ ਵੀ ਚੱਲਦਾ ਤੇਰੇ ਨਾਲ।
ਚਲ ਆ ਜਾ ਫਿਰ।
ਚੱਲ।
ਬੇਬੇ।
ਹਾਂ ਪੁੱਤ, ਆਉਣੀ ਆ।
ਆਹ।
ਆ ਗਏ ਪੁੱਤ? ਹਾਂ।
ਹਾਂ, ਆ ਗਏ, ਆ ਗਏ।
ਹਾਏ ਹਾਏ।
ਬਣ ਗਿਆ ਕੰਮ? ਆੜਤੀਆਂ ਦੇ ਕੋਲੇ ਗਿਆ ਸੀ?
ਹਾਂ, ਬਣ ਗਿਆ ਬੇਬੇ, ਪੈਸੇ ਤਾਂ ਮੈਂ ਫੜ ਲਿਆਇਆ ਸੀ।
ਅੱਛਾ, ਵੀ ਚੱਲ ਚੰਗਾ ਪੁੱਤ, ਐਂ ਤਾਂ ਆੜਤੀਏ ਤੇ ਹੁਣ ਫਸਲ ਜਾਂਦੀ ਐ, ਐਂ ਤਾਂ ਕਾਹਨੂੰ ਜਵਾਬ ਦਿੰਦਾ ਹੈ।
ਹਾਂ, ਉਹ ਬਾਕੀ ਸਿਰੇ ਹੁਣ ਠੇਕੇ ਤੇ ਬਾਹਨ ਲੈਣ ਵਾਸਤੇ ਤਾਂ ਫਿਰ ਆੜ੍ਹਤੀਏ ਤੋਂ ਹੀ ਫੜਨੇ ਪੈਣੇ ਸੀ।
ਤੇ ਵੀ ਪੁੱਤ, ਮੈਨੂੰ ਤਾਂ ਡਰ ਜਾ ਲੱਗੀ ਜਾਂਦਾ।
ਕਿਉਂ ਬੇਬੇ, ਡਰ ਕਿਉਂ ਲੱਗਦਾ ਹੈਗਾ?
ਵੇ ਪੁੱਤ, ਮੈਨੂੰ ਪਤਾ ਉਹਨਾਂ ਦੇ ਸੁਭਾਅ ਦਾ, ਉਹ ਤਾਂ ਆਨੇ ਬਹਾਨੇ ਲੜਾਈਆਂ ਭਾਲਦੇ ਨੇ। ਮੈਨੂੰ ਤਾਂ ਐਂ ਲੱਗਦਾ ਕਿਤੇ ਗਲਤ ਕੰਮ ਤਾਂ ਨੀ ਤੁਸੀਂ ਕਰ ਲਿਆ।
ਦੇਖੀ ਜਾਓ ਮਾਂ ਫਿਰ, ਜੇ ਪੰਗਾ ਲਾਏ ਤਾਂ ਹੀ ਲਿਆ ਹੁਣ ਜਿਹੜਾ ਕੁਛ ਹੋਊਗਾ।
ਉਹ ਕਲੇਸੀ ਬੰਦੇ ਨੇ, ਪਹਿਲੇ ਦਿਨੋਂ ਆਪਾਂ ਜਾਣਦੇ ਆ ਉਹਨਾਂ ਨੂੰ।
ਉਹ ਕਲੇਸ਼ੀ ਤਾਂ ਹੈਗੇ ਆ, ਜੇ ਆਪਾਂ ਉਹਨਾਂ ਤੋਂ ਐਂ ਡਰੀ ਜਾਵਾਂਗੇ ਫਿਰ ਕੰਮ ਵੀ ਕਿਵੇਂ ਲੋਟ ਆਊਗਾ?
ਗੱਲ ਤਾਂ ਉਹੀ ਹੈ ਨਾ, ਜੇ ਹੁਣ ਆਪਾਂ ਨੇ ਬੋਲੀ ਲਾਈ ਹੈ ਤਾਂ ਸਾਰੇ ਪਿੰਡ ਦੇ ਸਾਹਮਣੇ ਲਾਈ ਹੈ ਜ਼ਮੀਨ ਦੀ। ਤੂੰ ਐਂ ਤਾਂ ਹੈ ਹੀ ਨਹੀਂਗਾ ਵੀ ਇਕੱਲੇ ਜਾ ਕੇ ਰੁਪਈਏ ਉਹਨਾਂ ਦੇ ਘਰੇ ਫੜਾਇਆ ਆਪਾਂ।
ਵੇ ਪੁੱਤ, ਉਹ ਤਾਂ ਗੱਲ ਠੀਕ ਹੈ, ਉਹ ਤਾਂ ਬਾਹਲੇ ਜਿੱਦੀ ਬੰਦੇ ਨੇ, ਠੀਕ ਹੈ ਨਾ? ਜੇ ਕੋਈ ਮਾੜੀ ਮੋਟੀ ਉਨੀ ਨਿੱਕੀ ਗੱਲ ਵੀ ਕਹੋਗੇ ਤੁਸੀਂ ਉਹਨਾਂ ਨੂੰ, ਉਹ ਤਾਂ ਬਸ ਖੋਰ ਰੱਖਦੇ ਨੇ, ਖੋਰੀ ਬੰਦੇ ਨੇ। ਇਹੋ ਜਿਹੇ ਬੰਦੇ ਦੀ ਤਸੱਲੀ ਨਹੀਂ ਪੁੱਤ ਕਰੀਦੀ ਹੁੰਦੀ।
ਕੋਈ ਗੱਲ ਨਹੀਂ ਬੇਬੇ, ਗਲਤ ਤਾਂ ਅਸੀਂ ਕੁਛ ਕਰਿਆ ਵੀ ਹੈ ਨਹੀਂਗਾ। ਜਿੰਨੇ ਦਾ ਅਗਲੇ ਦੀ ਜ਼ਮੀਨ ਦਾ ਠੇਕਾ ਬਣਦਾ ਸੀ, ਐਦੋਂ ਵੱਧ ਦੇ ਕੇ ਆਏ ਆ 4 ਰੁਪਈਏ।
ਚੱਲ ਕੋਈ ਨਾ ਪੁੱਤ, ਹੁਣ ਜਿਹੜਾ ਬਣ ਗਿਆ ਠੀਕ ਹੈ, ਪਰ ਆਪਦੀ ਸਮਝਦਾਰੀ ਨਾਲ ਚੱਲਿਓ, ਠੀਕ ਹੈ? ਉਹਨਾਂ ਨਾਲ ਵਾਧੂ ਘਾਟੂ ਗੱਲ ਕਰਨ ਦੀ ਕੋਈ ਲੋੜ ਨਹੀਂ।
ਤੈਨੂੰ ਪਤਾ ਤਾਂ ਹੈਗਾ ਬੇਬੇ, ਆਪਾਂ ਤਾਂ ਚੰਗੀ ਤਰ੍ਹਾਂ ਉਹਨਾਂ ਨੂੰ ਬੁਲਾਉਂਦੇ ਹੀ ਹੈ ਨਹੀਂ। ਬੁਲਾ ਕੇ ਲੈਣਾ ਕੀ ਹੈ, ਉਹਨਾਂ ਨੇ ਤਾਂ ਆਨੇ ਬਹਾਨੇ ਲੜਾਈ ਭਾਲਣੀ ਹੈ।
ਉਹੀ ਤਾਂ ਗੱਲ ਹੈ, ਉਹ ਤਾਂ ਮਾੜੀ ਜਿਹੀ ਵੱਟ ਖੁਰਚ ਲਈ ਕਿਸੇ ਨੇ ਤਾਂ ਲੜਾਈ ਵਿੱਢ ਲਾਂਦੇ ਨੇ। ਉਹ ਤਾਂ ਸਿੰਗ ਕਿਸੇ ਨਾਲ ਫਸਾਈ ਰੱਖਦੇ ਨੇ।
ਨਾਲੇ ਸਾਨੂੰ ਉਹ ਗੱਲਾਂ ਸਾਰੀਆਂ ਯਾਦ ਨੇ ਵੀ ਅੱਜ ਤੋਂ 25 30 ਸਾਲ ਪਹਿਲਾਂ ਕੀ ਕੁਛ ਹੋਇਆ ਸੀ।
ਬਸ ਪੁੱਤ, ਇਸੇ ਕਰਕੇ ਤਾਂ ਮੈਂ ਡਰਦੀ ਆ ਵੀ ਉਹ ਬਦਲੇ ਨਹੀਂ ਹੈਗੇ, ਉਹੀ ਬੰਦੇ ਨੇ, ਠੀਕ ਹੈ ਨਾ?
ਉਹ ਠੀਕ ਆ ਮਾਂ, ਤੇਰੀ ਗੱਲ ਤਾਂ ਠੀਕ ਆ। ਗੱਲ ਕਰ ਹੁਣ ਕੀ ਕਰਿਆ ਜਾਵੇ, ਸਾਰੀ ਉਮਰ ਐਂ ਵੀ ਨਹੀਂ ਲੰਘਦੀ ਡਰ ਡਰ ਕੇ।
ਨਾ ਮੈਂ ਤੁਹਾਨੂੰ ਐ ਗੱਲ ਕਹਿੰਦੀ ਆ, ਪਹਿਲਾਂ ਹੋਰ ਤੁਸੀਂ ਜੇ ਬਾਣ ਠੇਕੇ ਤੇ ਹੀ ਲੈਣਾ ਸੀ, ਹੋਰ ਤੋੜਾ ਸੀਗਾ?
ਨਹੀਂ,
ਜ਼ਰੂਰੀ ਆਪਾਂ ਇਹਨਾਂ ਨਾਲ ਸਿੰਗ ਫਸਾਉਣੇ ਸੀਗੇ? ਮਾੜੀ ਮੋਟੀ ਪੁੱਤ ਮੈਨੂੰ ਵੀ ਗੱਲ ਪੁੱਛ ਲਿਆ ਕਰੋ।
ਉਹ ਤੋੜਾ ਨਹੀਂ ਸੀ, ਗੱਲ ਤਾਂ ਐ ਸੀਗਾ ਵੀ ਪਾਣੀ ਚੰਗਾ ਸੀਗਾ, ਇੱਕ ਕੱਸੀ ਦਾ ਪਾਣੀ ਵਾਲਾ ਗਾ, ਆਹ ਚੱਕਰ ਸੀ ਵੀ ਹੋਰ ਪਾਸੇ ਫਿਰ ਆਪਾਂ ਨੂੰ ਅੱਡ ਲੈਣ ਪੈਂਦਾ, ਹੋਰ ਮੋਟਰ ਦਾ ਪਾਣੀ ਆਪਣੇ ਪੈਂਦਾ ਨਹੀਂ ਸੀਗਾ।
ਉਹ ਤਾਂ ਗੱਲ ਠੀਕ ਹੈ, ਚੱਲ ਆਪਣੀ ਤਾਂ ਮਜਬੂਰੀ ਸੀ, ਕਿਤੇ ਹੋਰ ਨਾ ਨਾ ਪੰਗਾ ਪੈ ਜੇ, ਹੋਰ ਨਾ ਕਿਤੇ ਕੱਸੀ ਦਾ ਨੱਕੇ ਵਢਾ ਦੇਣ ਆਪਾਂ ਨੂੰ।
ਤੂੰ ਨਾ ਬੇਬੇ ਐਵੇਂ ਫਿਕਰ ਕਰੀ ਜਾ, ਆਹ ਫੜ ਪੈਸੇ ਤੇ ਸਾਂਭ ਦੇ, ਕੋਈ ਗੱਲ ਨਹੀਂ, ਮੈਂ ਸ਼ਾਮ ਨੂੰ ਜਾ ਕੇ ਫੜਾ ਆਉਂਗਾ।
ਠੀਕ ਹੈ ਪੁੱਤ, ਚੱਲ ਗੱਲ ਤਾਂ ਹੁਣ ਚਾਰ ਬੰਦੇ ਚ ਚੱਜ ਦੇ ਚ ਕਰੀ ਐ।
ਉਹ ਚੰਗੀ ਤਰ੍ਹਾਂ ਗੱਲ ਕਰੀਏ ਬੇਬੇ, ਜੇ ਇੰਨੇ ਵਾਲੇ ਹੁੰਦੇ ਤਾਂ ਉਹ ਬੋਲੀ ਆਪਣੇ ਤੋਂ ਵੱਧ ਕੇ ਨਾ ਲਾ ਦਿੰਦੇ।
ਚੱਲ ਉਹ ਤਾਂ ਗੱਲ ਠੀਕ ਹੈ ਤੇਰੀ। ਲੈ ਫਿਰ ਮੈਂ ਭਾਈ ਚਾਹ ਦੀ ਘੁੱਟ ਬਣਾਉਣੀ ਆ ਪੁੱਤ। ਚੰਗਾ, ਹੋਰ ਥੱਕੇ ਅੱਕੇ ਆਏ ਖੇਤੋਂ ਤੁਸੀਂ।
ਹਾਂ, ਬਣਾ ਲਾ।
ਹੁਣ ਉੱਥੇ ਤਾਂ ਸਾਰਾ ਪਿੰਡ ਸੀਗਾ, ਹੁਣ ਉੱਥੇ ਕਿ ਦੋ ਚਾਰ ਬੰਦੇ ਸੀ ਘੱਟੋ ਘੱਟ।
ਬੇਬੇ ਦਾ ਤੈਨੂੰ ਪਤਾ ਤਾਂ ਹੈਗਾ ਬਾਪੂ ਸੁਭਾਅ ਦਾ, ਇਹ ਡਰਦੀ ਹੈਗੀ ਪੁਰਾਣੀਆਂ ਗੱਲਾਂ ਤੋਂ।
ਇਹਦੇ ਵੀ ਕੋਈ ਸਾਰੇ ਨਹੀਂ, ਇਹ ਆ ਉਹ ਉਹੀ ਗੱਲ ਲਈ ਬੈਠੀ ਹੈ ਵੀ ਕੱਲ੍ਹ ਨੂੰ ਕੀ ਹੀਮ ਕੀਮ ਹੋ ਗਈ, ਤਾਂ ਡਰਦੀ ਆ ਕਿ ਥੋੜਾ ਕੁਛ ਹੋ ਕੇ ਹਟਿਆ।
ਚੱਲ ਕੋਈ ਨਾ, ਤੂੰ ਐਂ ਕਰ, ਚਾਹ ਪੀ ਤੇ ਮੈਂ ਕੱਪੜੇ ਬਦਲ।
ਬਦਲ ਲਾ ਕੱਪੜੇ ਕੋਈ।
ਚੱਲ ਫਿਰ।
ਠੀਕ ਹੈ।
ਆ ਬੈਠੀ। ਇਹ ਗੱਲ ਸੁਣ ਰੀਤ, ਤੂੰ ਇਹਨਾਂ 'ਚ ਕਿਉਂ ਭਾਈਆਂ ਚ ਪਵਾਈ ਜਾਂਦੀ ਨੇ ਭੇੜ ਤੇ ਜ਼ਮੀਨਾਂ ਕਿਸੇ ਕਿਤੇ ਧਰ ਕੇ ਜਾਣੀ, ਇੱਥੇ ਹੀ ਰਹਿ ਜਾਣਾ ਸਾਰਾ ਕੁਛ ਪੁੱਤ।
ਕਿਹੜੇ ਭੇੜ ਪਵਾਤੇ ਮੈਂ?
ਹੋਰ ਕੀ ਹੈ, ਆ ਰੋਟੀ ਖਾਂਦਾ ਨਾਲ ਬੋਲੀ ਜਾਂਦੀ ਸੀਗੀ।
ਮੇਰੀ ਗੱਲ ਸੁਣ ਲੈ ਬੇਬੇ, ਮੈਨੂੰ ਬਾਹਲਾ ਨਾ ਬੋਲਿਆ ਕਰ, ਠੀਕ ਆ? ਤੁਹਾਡੇ ਹੀ ਸਾਰੇ ਸਿਆਪੇ ਸੇੜੇ ਹੋਏ ਨੇ। ਪਹਿਲਾਂ ਤਾਂ ਬੁੜੇ ਨੇ ਨਹੀਂ ਕਿਸੇ ਕੰਮ ਜੋਗੇ ਛੱਡੇ ਇਹ, ਉਹ ਸਾਰਾ ਹਿੱਸਾ ਆਪਦਾ ਉੱਧਰ ਦੇਈ ਬੈਠਾਗਾ। ਤੂੰ ਐ ਤਾਂ ਸੋਚ ਲੈ ਵੀ ਜਿਹੜੀ ਇਹ ਠੇਕੇ ਤੇ ਵੀ ਲੈਂਦੇ ਸੀ, ਉਹ ਵੀ ਖੋ ਕੇ ਲੈ ਗਏ ਉਹ, ਜਿਹੜੀ 10-15 ਸਾਲ ਤੋਂ ਲਗਾਤਾਰ ਠੇਕੇ ਤੇ ਲੈ ਰਹੇ ਸੀ।
ਫਿਰ ਮੈਨੂੰ ਤਾਂ ਪਤਾ ਹੀ ਨਹੀਂ ਜ਼ਮੀਨਾਂ ਜਾਇਦਾਦਾਂ ਦਾ, ਮੈਨੂੰ ਨਹੀਂ ਪਤਾ ਇਹਨਾਂ ਬਾਰੇ।
ਪਤਾ ਹੀ ਨਹੀਂ। ਜੇ ਤੁਸੀਂ ਇੰਨੇ ਨਰਮ ਨਾ ਨਾ ਹੁੰਦੇ ਤਾਂ ਅੱਜ ਨੂੰ ਅਸੀਂ ਵੀ ਚੰਗੇ ਘਰੇ ਬੈਠੇ ਹੁੰਦੇ, ਆ ਉਰੇ ਨਾ ਬੈਠੇ ਹੁੰਦੇ ਖੁੱਡੇ 'ਚ। ਉਹ ਦੇਖ ਲੈ ਕਿਵੇਂ ਰਾਜ ਕਰਦੇ ਨੇ।
ਚੱਲ ਕੋਈ ਨਹੀਂ ਪੁੱਤ, ਆਪਾਂ ਦਸਾਂ ਨੌਹਾਂ ਦੀ ਕਮਾਈ ਕਰਕੇ ਬਣਾ ਲਾਂਗੇ।
ਉਹ ਬਸ ਕਮਾਈਆਂ ਕਮੂਈਆਂ ਤਾਂ ਹੁੰਦੀਆਂ ਰਹਿ ਗਈਆਂ ਇੱਥੇ। ਦੇਖਿਆ ਹੀ ਆ, ਜਿਹੜੀਆਂ ਤੁਸੀਂ 10 ਨੋਹਾਂ ਦੀਆਂ ਕਮਾਈਆਂ ਕਰ ਲੀਆਂ, ਉਹ ਕਿੱਥੇ ਨੇ?
ਦੇਖ ਹੈਗਾ ਤਾਂ ਸਾਰਾ ਕੁਝ ਬਣਾਇਆ ਹੀ ਬੁੜੇ ਨੇ। ਪੁੱਤ, ਮੈਂ ਨਹੀਂ ਚਾਹੁੰਦੀ ਵੀ ਆਹ ਜ਼ਮੀਨ ਪਿੱਛੇ ਜਿਹੜਾ ਪਹਿਲਾਂ ਕੁਝ ਹੋਇਆ ਉਹ ਦੁਬਾਰੇ ਹੋਵੇ।
ਨਾ ਫਿਰ ਤੇਰੇ ਕਹਿਣ ਦਾ ਮਤਲਬ ਕੀ ਆ ਬੇਬੇ? ਤੂੰ ਐ ਚਾਹੁੰਦੀ ਆ ਵੀ ਅਸੀਂ ਨਾ ਹੱਥ ਤੇ ਹੱਥ ਧਰ ਕੇ ਬਹਿ ਜਾਈਏ, ਉਹ ਜਿਹੜਾ ਕੁਛ ਲੈ ਕੇ ਲੈ ਜਾਣ ਦੇ, ਤੇ ਆ ਜਿਹੜਾ ਘਰ ਆ ਦੋ ਖਣ, ਇਹ ਵੀ ਖੋ ਕੇ ਲੈ ਜਾਣ ਤੇ ਅਸੀਂ ਸੜਕ ਤੇ ਤੁਰੀਏ।
ਪੁੱਤ, ਜਿਹੜੀ ਗੱਲ ਕਰਨੀ ਹੈ ਉਹ ਨਰਵਾਈ ਨਾਲ ਵੀ ਹੋ ਸਕਦੀ ਹੈ, ਜ਼ਰੂਰੀ ਤਾਂ ਨਹੀਂ ਵੀ ਕਲੇਸ਼ ਹੀ ਪਾਉਣਾ ਹੁੰਦਾ।
ਉਹ ਬੱਸ ਕਰ ਬੇਬੇ, ਬੱਸ ਕਰ, ਕਾਹਨੂੰ ਐਵੇਂ ਮੇਰਾ ਮੂੰਹ ਖਲਾਈ ਜਾਨੀ ਆ? ਨਰਮਾਈ ਬਥੇਰੀ ਵਰਤ ਕੇ ਦੇਖ ਲਈ, ਹੁਣ ਤਾਂ ਪਾਣੀ ਪੁਲਾਂ ਦੇ ਉੱਤੇ ਦੀ ਟੱਪ ਗਿਆ, ਹੁਣ ਤਾਂ ਜਿਹੜਾ ਕੁਛ ਹੋਊਗਾ ਦੇਖੀ ਜਾਊਗੀ।
ਪੁੱਤ, ਮੈਂ ਡਰਦੀ ਹਾਂ ਕੋਈ ਵਾਧਾ ਨਾ ਵਧਾ ਲਿਓ ਹਾੜੇ, ਮੈਨੂੰ ਤੁਹਾਡੀ ਲੋੜ ਹੈ, ਮੇਰੇ ਪੁੱਤਾਂ ਦੀ ਲੋੜ ਹੈ।
ਉਹ ਸਾਡੇ ਤੋਂ ਨਹੀਂ ਨਰਮਾਈ ਵਰਤੀ ਜਾਂਦੀ, ਜਿਹੜਾ ਕੁਛ ਤੁਸੀਂ ਕੱਟ ਲਿਆ ਮੈਂ ਨਹੀਂ ਕੱਟ ਸਕਦੀ।
ਇਹ ਅੱਗੇ ਤੇ ਤੇਰਾ ਸਹੁਰਾ ਤੁਰ ਗਿਆ ਇਹੀ ਛਾਪਿਆਂ 'ਚ, ਮੈਂ ਨਹੀਂ ਦੇ ਸਕਦੀ ਔਖ ਸੌਖ ਪੁੱਤਾਂ ਦੀ, ਉਹ ਤਾਂ ਮੈਂ ਝੱਲ ਲਿਆ।
ਫਿਰ ਤੇਰੇ ਕਹਿਣ ਦਾ ਮਤਲਬ ਕਿ ਮੈਂ ਝੱਲ ਲੂੰਗੀ?
ਇਹ ਤਾਂ ਮੈਨੂੰ ਪਤਾ ਨਹੀਂ ਝੱਲ ਸਕਦੀ, ਕੋਈ ਵੀ ਨਹੀਂ ਬੁੜੀ ਝੱਲ ਸਕਦੀ, ਪਰ ਫਿਰ ਇਹ ਗੱਲ ਨੂੰ ਸੰਭਾਲ ਲਾ ਹਾੜੇ ਮੇਰੀ ਧੀ, ਤੂੰ ਹੀ ਸੰਭਾਲ ਲਾ ਗੱਲ ਨੂੰ, ਇਸ ਨੂੰ ਸਮਝਾ ਦੇ ਉਹਨਾਂ ਨੂੰ।
ਅਸੀਂ ਤਾਂ ਨਾ ਆਪਦੇ ਜਵਾਕਾਂ ਬਾਰੇ ਸੋਚਣਾ, ਉਹਨਾਂ ਨੂੰ ਅਸੀਂ ਕੀ ਦੇਵਾਂਗੇ? ਵੀ ਸਾਡੇ ਕੋਲ ਦੋ ਖੁੱਡ ਵੀ ਨਹੀਂ ਹੈਗੇ ਤੁਹਾਨੂੰ ਦੇਣ ਲਈ, ਵੀ ਸ਼ਰੀਕ ਲੈ ਗਏ ਸਾਰੀ ਖੋ ਕੇ। ਅਸੀਂ ਨਹੀਂ ਤਾਂ ਸਾਡੇ ਜਵਾਕ ਤਾਂ ਫਿਰ ਲੈ ਹੀ ਲੈਣਗੇ, ਇੱਕ ਨੂੰ ਤਾਂ ਕਰਨਾ ਹੀ ਪਊਗਾ। ਜਿਹੜਾ ਕੁਛ ਹੁੰਦਾ ਬੇਬੇ ਚੁੱਪ ਕਰਕੇ ਹੋਈ ਜਾਣ ਦੇ, ਜਾਂ ਅੰਦਰ ਮੇਰਾ ਦਿਮਾਗ ਨਾ ਖਰਾਬ ਕਰ, ਪਹਿਲਾਂ ਉਹ ਕਰਕੇ ਗਿਆ ਦਿਮਾਗ ਖਰਾਬ।
ਪੁੱਤ ਮੈਂ ਤਾਂ ਵਗ ਜਾਨੀ ਅੰਦਰ, ਆ ਜ਼ਮੀਨਾਂ ਜਮੂਨਾਂ ਪਿੱਛੇ ਨਾ ਮੈਂ ਆਪਦਾ ਸਿਰ ਦਾ ਸਾਈਂ ਖੋ ਲਿਆ, ਹੁਣ ਤੂੰ ਸੰਭਾਲ ਲਾ ਹਾੜੇ।
ਜੇ ਤੂੰ ਸਿਰ ਦੇ ਸਾਈਂ ਖੋਇਆ ਹੁੰਦਾ ਨਾ, ਫਿਰ ਤੈਨੂੰ ਪਤਾ ਲੱਗਦਾ, ਫਿਰ ਤੂੰ ਕਹਿੰਦੀ ਵੀ ਉਹਨਾਂ ਦੀ ਹਿੱਕ 'ਚ ਗੋਡਾ ਦੇ ਕੇ ਬਦਲਾ ਲਓ।
ਬਦਲੇ 'ਚ ਤਾਂ ਬਹੁਤ ਘਾਟਾਂ ਪੈਂਦੀਆਂ, ਜੇ ਕਿਸੇ ਜਾਨ ਲੈ ਲਈ ਕਿਸੇ ਦੀ ਫੇਰ ਉਹ ਤਾਂ ਹਕਾਰੇ ਹੋਏ ਬੰਦੇ ਨੇ। ਮੈਂ ਡਰਦੀ ਆ ਹਾੜੇ, ਸਾਂਭ ਲਓ ਗੱਲ ਨੂੰ।
ਕੋਈ ਨਾ ਕੋਈ ਨਾ, ਟੁੱਟ ਜੂਗਾ ਹੰਕਾਰ, ਸਭ ਕੁਝ ਇੱਥੇ ਹੀ ਰਹਿ ਜਾਂਦਾ ਹੁੰਦਾਗਾ, ਤੇ ਉਹਨਾਂ ਦਾ ਹੰਕਾਰ ਵੀ ਹੁਣ ਤੂੰ ਟੁੱਟਿਆ ਹੀ ਲੈ।